ਹਾਂਜੀ, ਵਾਹਿਗੁਰੂ ਨੇ ਜਿਵੇਂ ਇਸ ਦੁਨੀਆ ਦੇ ਵਿੱਚ ਰੰਗ ਭਰੇ ਨੇ, ਉਵੇਂ ਹੀ ਇਨਸਾਨ ਅਲੱਗ-ਅਲੱਗ ਥਾਂ ਦੇ ਉੱਤੇ ਅਲੱਗ-ਅਲੱਗ ਕਿਸਮ ਦੀ ਜ਼ਿੰਦਗੀ, ਅਲੱਗ-ਅਲੱਗ ਰੰਗਾਂ ਦੀ ਜ਼ਿੰਦਗੀ ਜਿਉਂਦੇ ਆ। ਅੱਜ ਆਪਾਂ ਵੀਅਤਨਾਮ ਦੇ ਇੱਕ ਪਿੰਡ ਦੀ ਗੱਲ ਕਰਾਂਗੇ। ਇਸ ਪਿੰਡ ਦੇ ਵਿੱਚ ਇਹ ਪ੍ਰਥਾ ਚੱਲਦੀ ਆ ਕਿ ਜੇ ਇੱਥੇ ਕਿਸੇ ਮੁੰਡੇ ਨੇ ਵਿਆਹ ਕਰਵਾਉਣਾ ਤਾਂ ਉਹਨਾਂ ਨੂੰ ਆਪਣੀਆਂ ਬਾਹਾਂ, ਆਪਦੇ ਹੱਥ ਕੱਟ ਕੇ ਆਪਦੀ ਘਰ ਵਾਲੀ ਨੂੰ ਤੋਹਫੇ ਦੇ ਵਜੋਂ ਦੇਣੇ ਪੈਂਦੇ ਆ, ਤਾਂ ਜੋ ਉਹ ਆਪਣੀ ਘਰ ਵਾਲੀ ਨੂੰ ਇਹ ਪ੍ਰੂਫ ਦੇ ਸਕਣ ਵੀ ਅਸੀਂ ਉਹਦੇ ਨਾਲ ਕਦੇ ਵੀ ਧੋਖਾ ਨਹੀਂ ਕਰਾਂਗੇ। ਕਿਉਂਕਿ ਹੱਥ ਕੱਟਣ ਤੋਂ ਬਾਅਦ ਫਿਰ ਉਹਨਾਂ ਦੀ ਜਿਹੜੀ ਘਰ ਵਾਲੀ ਹੁੰਦੀ ਆ, ਉਹੀ ਬੰਦਿਆਂ ਨੂੰ ਟੇਕ ਕੇਅਰ ਕਰਦੀ ਆ, ਖਾਣਾ ਖਿਲਾਉਣਾ, ਨਹਾਉਣਾ ਧਵਾਉਣਾ, ਸਭ ਕੁਝ ਘਰ ਵਾਲੀ ਕਰਦੀ ਆ। ਸੋ ਜਦੋਂ ਔਰਤਾਂ ਨੂੰ ਪੁੱਛਿਆ ਜਾਂਦਾ ਤਾਂ ਔਰਤਾਂ ਕਹਿੰਦੀਆਂ ਨੇ ਵੀ ਅਸੀਂ ਵੀ ਖੁਸ਼ ਹਾਂ, ਸਾਨੂੰ ਇਸ ਚੀਜ਼ ਦੇ ਨਾਲ ਕੋਈ ਦੁੱਖ ਨਹੀਂ ਹੈਗਾ। ਲੋਕਾਂ ਦੀ ਅਲੱਗ-ਅਲੱਗ ਸੋਚ ਆ, ਲੋਕਾਂ ਦੇ ਅਲੱਗ-ਅਲੱਗ ਟ੍ਰੈਡੀਸ਼ਨ ਨੇ, ਅਲੱਗ-ਅਲੱਗ ਮਾਨਤਾਵਾਂ ਨੇ। ਆਪਾਂ ਨੂੰ ਪਤਾ ਕਈ ਅਫਰੀਕਾ ਦੇ ਇਦਾਂ ਦੇ ਵੀ ਕਬੀਲੇ ਹੈਗੇ ਆ ਜਿੱਥੇ ਢਿੱਡ ਵਧਾਉਣ ਦੇ ਨਾਲ, ਜਿਹਦਾ ਜ਼ਿਆਦਾ ਵੱਡਾ ਢਿੱਡ ਉਹ ਓਨਾ ਹੀ ਖੂਬਸੂਰਤ ਉਹਨੂੰ ਮੰਨਿਆ ਜਾਂਦਾ ਹੈ ਨਾ, ਬੰਦੇ ਨੂੰ, ਇਨਸਾਨ ਨੂੰ। ਸੋ ਪਤਾ ਨਹੀਂ ਪਰਮਾਤਮਾ ਨੇ ਕਿੱਦਾਂ ਦੀ ਰੰਗ ਬਰੰਗੀ ਦੁਨੀਆ ਬਣਾਈ ਆ, ਕੈਸੇ ਕੈਸੇ ਲੋਕ ਨੇ ਉੱਥੇ, ਕਿੱਦਾਂ ਦੇ ਹਾਲਾਤ ਹੋਣਗੇ ਜਦੋਂ ਇਹਨਾਂ ਨੇ ਇਹ ਚੀਜ਼ਾਂ ਸ਼ੁਰੂ ਕੀਤੀਆਂ ਹੋਣਗੀਆਂ, ਉਹ ਤਾਂ ਇਹੀ ਜਾਣਦੇ ਨੇ। ਪਰ ਹਾਂ, ਇਸ ਦੁਨੀਆ ਦੇ ਉੱਤੇ, ਇਸ ਧਰਤੀ ਦੇ ਉੱਤੇ ਬਹੁਤ ਸਾਰੇ ਰੰਗ ਨੇ। ਸਾਰੇ ਰੰਗਾਂ ਤੋਂ ਆਪਾਂ ਜਾਣੂ ਨਹੀਂ ਹੈਗੇ। ਹਾਲੇ ਤੱਕ ਤਾਂ ਆਪਾਂ ਇਨਸਾਨਾਂ ਤੋਂ ਵੀ ਪ੍ਰੋਪਰ ਜਾਣੂ ਨਹੀਂ ਹੈਗੇ, ਕਿਉਂਕਿ ਬਹੁਤ ਸਾਰੇ ਐਸੇ ਇਨਸਾਨ ਨੇ ਜਿਹੜੇ ਸਾਡੇ ਤੋਂ ਹਜੇ ਲੁਕੇ ਹੋਏ ਨੇ, ਬਹੁਤ ਸਾਰੇ ਐਸੇ ਕਬੀਲੇ ਨੇ ਜਿਹੜੇ ਲੁੱਕ ਕੇ ਰਹਿੰਦੇ ਨੇ। ਖੈਰ, ਆਪਾਂ ਅਕਸਰ ਹੀ ਕਹੀਦਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਰਹਿਮਤਾਂ ਤੁਹਾਡੇ ਤੇ ਵਰਸਦੀਆਂ ਰਹਿਣ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ, ਰੱਬ ਦਾ ਨਾਮ ਲਿਆ ਕਰੋ, ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।